28 ਮਾਰਚ 1660 ਈਸਵੀ ਨੂੰ ਸਿੱਖਾਂ ਦੇ ਸੱਤਵੇਂ ਗੁਰੂ ਧੰਨ ਸ਼੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਸਿਆਲਕੋਟ ਪਹੁੰਚੇ। ਸਿਆਲਕੋਟ ਕਿਵੇਂ ਪਹੁੰਚੇ, ਕਿਹਨਾਂ ਕੋਲ ਪਹੁੰਚੇ, ਆਓ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੀ ਸਿੱਖੀ ਦੇ ਪ੍ਰਚਾਰ ਵਾਸਤੇ ਦੂਰ ਦੁਰੇਡੇ ਮੇਰੇ ਮਾਲਕ ਨੇ ਪਹੁੰਚ ਕੇ ਸਿੱਖੀ ਦਾ ਪ੍ਰਚਾਰ ਕੀਤਾ। ਕਦੇ ਗੁਰੂ ਨਾਨਕ ਦੇਵ ਪਾਤਸ਼ਾਹ ਜਗਨਨਾਥਪੁਰੀ ਗਏ, ਕਦੇ ਸਤਿਗੁਰ ਮੱਕੇ ਗਏ, ਕਦੇ ਮਦੀਨੇ ਗਏ, ਕਦੇ ਸਤਿਗੁਰ ਜੀ ਸੁਮੇਰ ਪਰਬਤ ਤੇ ਗਏ। ਇਸੇ ਤਰ੍ਹਾਂ ਜਦੋਂ ਬਾਕੀ ਗੁਰੂ ਸਾਹਿਬਾਨ ਦੀ ਆਪਾਂ ਗੱਲ ਕਰਦੇ ਆ, ਉਹਨਾਂ ਨੇ ਵੀ ਸਿੱਖੀ ਦੇ ਪ੍ਰਚਾਰ ਵਾਸਤੇ ਦੂਰ ਦੂਰ ਤੱਕ ਉਦਾਸੀਆਂ ਕੀਤੀਆਂ, ਸਿੱਖੀ ਪ੍ਰਚਾਰ ਦੇ ਦੌਰੇ ਕੀਤੇ। ਜਦੋਂ ਗੱਲ ਆਪਾਂ ਕਰਨ ਲੱਗੇ ਅੱਜ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੀ, Guru Har Rai ਪਾਤਸ਼ਾਹ ਜੀ ਵੀ ਸਿੱਖੀ ਦੇ ਪ੍ਰਚਾਰ ਵਾਸਤੇ ਦੂਰ ਦੂਰ ਜਾਂਦੇ ਆ। ਤੇ ਅੱਜ ਦੇ ਦਿਨ ਸਤਿਗੁਰ ਜੀ 28 ਮਾਰਚ 1660 ਈਸਵੀ ਨੂੰ ਸਿਆਲਕੋਟ ਦੇ ਵਿੱਚ ਭਾਈ ਨੰਦ ਲਾਲ ਪੁਰੀ ਦੇ ਕੋਲ ਜਾਂਦੇ ਆ। ਇਹ ਭਾਈ ਨੰਦ ਲਾਲ ਪੁਰੀ ਕੌਣ ਆ? ਇਹ ਭਾਈ ਨੰਦ ਲਾਲ ਪੁਰੀ ਹੈ, ਉਹ ਸ਼ਹੀਦ ਭਾਈ ਹਕੀਕਤ ਸਿੰਘ ਦੇ ਦਾਦਾ ਜੀ ਲੱਗਦੇ ਆ। ਸਤਿਗੁਰ ਜੀ ਭਾਈ ਨੰਦ ਲਾਲ ਪੁਰੀ ਦੇ ਕੋਲ ਪਹੁੰਚੇ। ਭਾਈ ਨੰਦ ਲਾਲ ਪੁਰੀ ਜੀ ਸਤਿਗੁਰ ਜੀ ਨੂੰ ਆਪਣੇ ਘਰ ਲੈ ਕੇ ਗਏ ਤੇ ਇਸ ਇਲਾਕੇ ਦੇ ਅੰਦਰ ਸਤਿਗੁਰ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਬਾਬੇ ਨਾਨਕ ਦੀ ਬਾਣੀ ਦੀ ਗੱਲ ਕੀਤੀ, ਬਾਬੇ ਨਾਨਕ ਦੇ ਸਿਧਾਂਤ ਦੀ ਗੱਲ ਕੀਤੀ। ਇੱਥੇ ਸਤਿਗੁਰ ਜੀ ਪੂਰਾ 1.5 ਮਹੀਨਾ ਸਿਆਲਕੋਟ ਦੇ ਅੰਦਰ ਰਹਿੰਦੇ ਆ ਤੇ ਸਿਆਲਕੋਟ ਦੇ ਅੰਦਰ ਗੁਰੂ ਮਾਲਕ ਜੀ ਨੇ ਅੰਮ੍ਰਿਤ ਵੇਲੇ ਤੇ ਸੰਧਿਆ ਵੇਲੇ ਦੀਵਾਨ ਸਜਾਉਣੇ। ਇਹਨਾਂ ਦੀਵਾਨਾਂ ਦੇ ਅੰਦਰ ਜਦੋਂ ਸੰਗਤਾਂ ਨੇ ਜੁੜਨਾ ਤੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਨੇ ਸਿੱਖੀ ਸਿਧਾਂਤਾਂ ਦੀ ਗੱਲ ਕਰਨੀ, ਕਰਮ ਕਾਂਡਾਂ ਤੋਂ ਸੰਗਤ ਨੂੰ ਸੁਚੇਤ ਕਰਨਾ ਤੇ ਸੰਗਤ ਨੂੰ ਜੀਵਨ ਮਨੋਰਥ ਦੇ ਬਾਰੇ ਦੱਸਣਾ। ਸੋ ਕਹਿਣ ਦਾ ਭਾਵ ਇਹ ਹੈ ਜੀ ਸੰਗਤ ਜੀ ਕਿ 28 ਮਾਰਚ 1660 ਈਸਵੀ ਨੂੰ ਸਿੱਖਾਂ ਦੇ ਸੱਤਵੇਂ ਗੁਰੂ ਧੰਨ ਸ਼੍ਰੀ ਗੁਰੂ ਹਰਿ ਰਾਏ ਪਾਤਸ਼ਾਹ ਜੀ ਸਿੱਖੀ ਦੇ ਪ੍ਰਚਾਰ ਦੇ ਲਈ ਸਿਆਲਕੋਟ ਗਏ। ਸਿਆਲਕੋਟ ਦੇ ਵਿੱਚ ਭਾਈ ਨੰਦ ਲਾਲ ਪੁਰੀ ਰਹਿੰਦੇ ਆ ਤੇ ਭਾਈ ਨੰਦ ਲਾਲ ਪੁਰੀ ਦੇ ਗ੍ਰਹਿ ਵਿਖੇ ਸਤਿਗੁਰ ਜੀ 1.5 ਮਹੀਨਾ ਰਹਿੰਦੇ ਆ ਤੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।